Amandeep Kaur ਦੀ ਕਰੀਏ ਗੱਲ ਆਪਾਂ। ਪਿਛਲੇ ਦਿਨੀ ਆਪਾਂ ਦੇਖਿਆ ਕਿ ਬਾਦਲ ਤੋਂ ਦੁਬਾਰਾ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਸੀ, ਰਿਮਾਂਡ ਤੇ ਸੀ, ਪਰ ਕਹਿੰਦੇ ਨੇ ਕਿ ਰਿਮਾਂਡ ਦੇ ਜਿੰਨੇ ਦਿਨ ਸੀ ਉਸ ਤੋਂ ਪਹਿਲਾਂ ਹੀ ਇੱਕ ਦਿਨ ਰਿਮਾਂਡ ਖਤਮ ਕਰ ਲਈ ਪੁੱਛ-ਦੱਸ ਜਿਹੜੀ ਕਰਕੇ ਤੇ ਵਿਜੀਲੈਂਸ ਵਾਲੇ ਕਹਿੰਦੇ ਕਿ ਭਾਈ ਅਸੀਂ ਤੇ ਜਿੰਨਾ ਪੁੱਛਣਾ ਸੀ ਪੁੱਛ ਲਿਆ। ਕੀ ਕਾਰਨ ਹੈ ਜੀ, ਪਹਿਲਾਂ ਹੀ ਰਿਮਾਂਡ ਤੋਂ ਪਹਿਲਾਂ ਹੀ ਕਿਵੇਂ ਰਿਮਾਂਡ ਖਤਮ ਹੋ ਗਿਆ?
ਨਹੀਂ, Amandeep Kaur ਦੀ ਗੱਲ ਕਰਦੇ?
ਜੀ, ਥਾਰ ਵਾਲੀ ਬੀਬੀ ਕਹਿ ਲਓ, ਉਸ ਦੀ ਗੱਲ ਕਰ ਰਹੇ ਹਾਂ ਆਪਾਂ।
ਨਹੀਂ, ਦੇਖੋ, ਉਹਦੇ ਚ ਕੀ ਹੈ ਕਿ ਉਹਨੂੰ ਹੈਲਥ ਪ੍ਰੋਬਲਮ ਹੈ ਨਾ ਜੀ, ਉਹਦੇ ਪੱਥਰੀ ਹੈ 4 mm ਦੀ।
ਜੀ।
ਇਹ ਗੱਲ ਇਦਾਂ ਹੈ ਕਿ ਠੀਕ ਹੈ, ਤੁਸੀਂ ਆਪੋ ਆਪਣਾ ਮਤਲਬ ਕਿ ਨਜ਼ਰੀਆ ਰੱਖਦੇ ਹੋ ਚੀਜ਼ਾਂ ਨੂੰ, ਪਰ ਇਸ ਮਾਮਲੇ 'ਚ ਤੇ ਤੁਹਾਨੂੰ ਸੰਵੇਦਨ ਹੋਣਾ ਚਾਹੀਦਾ ਐਟਲੀਸਟ ਕਿ ਕਿਸੇ ਨੂੰ ਵੀ ਇਹ ਚੀਜ਼ ਹੋ ਸਕਦੀ ਹੈ।
ਜੀ ਜੀ ਬਿਲਕੁਲ।
ਸਾਡੇ ਘਰਾਂ 'ਚ ਬਹੁਤ ਸਾਰੀਆਂ ਬੀਬੀਆਂ ਨੂੰ ਸ਼ਿਕਾਇਤ ਹੁੰਦੀ ਹੈ। ਤਾਂ ਮਤਲਬ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਤੇ ਨਹੀਂ ਨਾ ਉਡਾਇਆ ਜਾ ਸਕਦਾ।
ਜੀ।
ਪੱਥਰੀ ਦਾ ਦਰਦ ਤੇ ਭਗਵੰਤ ਮਾਨ ਹੋਰਾਂ ਨੂੰ ਵੀ ਉੱਠਿਆ ਸੀਗਾ, ਹਸਪਤਾਲ ਜਾਣਾ ਪਿਆ।
ਬਿਲਕੁਲ।
ਤਾਂ ਅਸੀਂ ਉਹਨਾਂ ਦੀ ਬਿਮਾਰੀ ਦਾ ਮਜ਼ਾਕ ਥੋੜੀ ਬਣਾ ਸਕਦੇ।
ਰਮਨ ਅਰੋੜਾ ਨੂੰ ਵੀ ਉੱਠਿਆ ਪਿਛਲੇ ਦਿਨੀ।
ਰਮਨ ਅਰੋੜਾ ਨੂੰ ਉੱਠਿਆ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੇ ਲੀਡਰ ਆ ਜਿਨ੍ਹਾਂ ਦਾ ਇਲਾਜ ਚੱਲਦਾ ਰਹਿੰਦਾ ਹੈ।
ਜੀ।
ਤਾਂ ਖੈਰ, ਇਹ ਜਦੋਂ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਇਹਨੂੰ ਹਸਪਤਾਲ ਖੜਿਆ ਗਿਆ। ਹਸਪਤਾਲ ਖੜਿਆ ਗਿਆ, ਪੁਸ਼ਟੀ ਹੋਈ। ਉਸ ਤੋਂ ਬਾਅਦ ਵਿਜੀਲੈਂਸ ਜਾਂਦੀ ਹੈ ਕੋਰਟ 'ਚ
ਜੀ।
ਕਿ ਕਿਰਪਾ ਕਰਕੇ ਰਿਮਾਂਡ ਖਤਮ ਕਰ ਦਿੱਤਾ ਜਾਵੇ, ਜਿਹਨੂੰ ਲੈ ਕੇ ਕਈ ਸਵਾਲ ਪੈਦਾ ਹੋਏ ਨੇ ਕਿ ਵਿਜੀਲੈਂਸ ਨੇ ਰਿਮਾਂਡ ਅੱਧ ਵਿਚਾਲੇ ਕਿਉਂ ਛੱਡ ਦਿੱਤਾ। ਠੀਕ ਹੈ ਸਭ, ਕੋਰਟ ਨੇ ਕਿਹਾ ਕਿ ਠੀਕ ਹੈ, ਰਿਮਾਂਡ ਕੱਟਿਆ,
ਜੀ।
ਪਰ ਬੀਬੀ ਨੂੰ ਜੇਲ੍ਹ ਭੇਜਣ ਤੋਂ ਪਹਿਲਾਂ ਇਲਾਜ ਵਾਸਤੇ ਲਿਜਾਇਆ ਜਾਵੇ। ਹੁਣ ਇਹ ਕਮਾਲ ਦੀ ਗੱਲ ਇਹ ਆ ਕਿ ਵਿਜੀਲੈਂਸ ਬਿਮਾਰੀ ਦੇ ਚੱਲਦਿਆਂ ਕਹਿ ਰਹੀ ਹੈ ਕਿ ਰਿਮਾਂਡ ਖਤਮ ਆ, ਤੇ ਉਧਰੋਂ ਜਿਹੜੇ ਉਹ ਡਾਕਟਰ ਆ ਉਹ ਦਵਾਈ ਬੂਟੀ ਦੇ ਕੇ ਕਹਿੰਦੇ ਕਿ ਭਾਈ ਜਾਓ, ਲੈ ਜਾਓ।
ਜੀ।
ਇਹ ਹੁਣ ਤੁਹਾਡਾ ਸਵਾਲ ਜਾਂ ਕਈਆਂ ਦਾ ਸਵਾਲ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਭਾਈ ਇਹਦਾ ਅੱਧ ਵਿਚਾਲੇ ਰਿਮਾਂਡ ਕਿਉਂ? ਹੁਣ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਕੱਲ ਦੀ ਇਹੀ ਖਬਰ ਸੀ ਨਾ
ਜੀ ਜੀ ਬਿਲਕੁਲ।
ਵੀ ਏਮਸ ਦੇ ਵਿੱਚੋਂ ਚੈੱਕਅਪ ਤੋਂ ਬਾਅਦ ਤੇ ਜੁਡੀਸ਼ੀਅਲ ਭੇਜ ਦਿੱਤਾ।
ਜੁਡੀਸ਼ੀਅਲ ਕੋਰਟ ਦੇ
ਜੁਡੀਸ਼ੀਅਲ ਕੋਰਟ ਨਹੀਂ ਹੁੰਦਾ, ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਫਲਾਣੇ ਅਕਿਊਜ਼ ਨੂੰ ਜੁਡੀਸ਼ੀਅਲ ਕਰ ਦਿੱਤਾ। ਜੁਡੀਸ਼ੀਅਲ ਭਾਵ ਕਿ ਨਿਆਂਇਕ ਹਿਰਾਸਤ 'ਚ। ਹਿਰਾਸਤ ਸਰ ਦੋ ਟਾਈਪ ਦੀ ਹੈ।
ਜੀ।
ਜਦ ਤੱਕ ਤੁਸੀਂ ਥਾਣੇ ਹੋ, ਰਿਮਾਂਡ ਤੇ ਹੋ, ਤਾਂ ਤੁਸੀਂ ਪੁਲਿਸ ਕਸਟਡੀ 'ਚ ਹੋ।
ਜੀ।
ਜਦ ਉਹ ਸਾਰਾ ਕੁਝ ਪ੍ਰੋਸੈਸ ਖਤਮ ਹੋ ਗਿਆ, ਕੋਰਟ ਦੇ ਆਰਡਰ ਤੇ ਤੁਸੀਂ ਜੇਲ੍ਹ 'ਚ ਭੇਜ ਦਿੱਤਾ ਕਿਸੇ ਨੂੰ ਜਾਂ ਮੇਰੇ ਵਰਗਾ ਚਲਾ ਗਿਆ, then ਤੁਸੀਂ ਜੁਡੀਸ਼ੀਅਲ ਕਸਟਡੀ 'ਚੋਂ, ਹਿਰਾਸਤ ਜਿਹੜੀ ਹੈ ਉਹ ਕਹਿ ਲਓ ਕਿ ਨਿਆਂਇਕ ਹਿਰਾਸਤ ਆ, ਕਿ ਕੋਰਟ ਦੀ ਹਿਰਾਸਤ ਆ ਉਹ, ਸਿੱਧਾ ਸਰਲ ਅੱਖਰਾਂ 'ਚ ਜੇ ਸਮਝਣਾ ਪਵੇ ਤਾਂ।
ਹੂੰ। ਜੀ। ਹੂੰ। ਜੀ। ਹੂੰ ਹੂੰ।
ਹੁਣ ਗੱਲ ਜਿਹੜੀ ਸਰ ਇਹ ਆ ਕਿ ਰਿਮਾਂਡ ਅੱਧ ਵਿਚਾਲੇ ਜੋ ਛੱਡਿਆ ਗਿਆ ਜਾਂ ਛੁਡਵਾਇਆ ਗਿਆ, ਉਹਦਾ ਕੀ ਕਾਰਨ ਹੋ ਸਕਦਾ ਹੈ? ਦੇਖੋ, ਸਾਫ਼ ਹੈ, ਸਪਸ਼ਟ ਆ ਕਿ ਵਿਜੀਲੈਂਸ ਨੇ ਮੇਰੇ ਖਿਆਲ ਦੇ ਨਾਲ ਇਹ ਤਵੱਕੋ ਕੀਤੀ ਹੋਏਗੀ ਕਿ ਬੀਬੀ ਹਸਪਤਾਲ ਦੇ ਵਿੱਚ ਦਾਖਲ ਹੋਏਗੀ,
ਹੂੰ।
ਦਾਖਲ ਹੋਏਗੀ ਤੇ ਅਸੀਂ ਪੁੱਛਗਿੱਛ ਤੇ ਫਿਰ ਕਰ ਨਹੀਂ ਸਕਦੇ ਉੱਥੇ,
ਜੀ ਜੀ।
ਤੇ ਸਾਨੂੰ ਮਤਲਬ ਕਿ ਭਾਈ ਅੱਜ ਦੀ ਘੜੀ ਇਹ ਰਿਮਾਂਡ ਖਤਮ ਕਰਵਾ ਦੇਣਾ ਚਾਹੀਦਾ। ਅਸੀਂ ਕੱਲ ਨੂੰ ਫੇਰ ਕੋਰਟ ਨੂੰ ਕਵਾਂਗੇ ਕਿ ਹੁਣ ਬੀਬੀ ਫਿੱਟ ਆ, ਹੁਣ ਸਾਨੂੰ ਇੱਕ ਵੱਖਰਾ ਰਿਮਾਂਡ ਜਿਹੜਾ ਫਿਰ ਤੋਂ ਦੇ ਦਿੱਤਾ ਜਾਵੇ।
ਹੂੰ। ਹੂੰ। ਜੀ।
ਸ਼ਾਇਦ ਉਹਨਾਂ ਨੇ ਇਹ ਦਾਅ ਖੇਡਿਆ, ਪਰ ਇਹ ਪੁੱਠਾ ਪੈ ਗਿਆ।
ਹੂੰ।
ਇਹ ਪੁੱਠਾ ਪੈ ਗਿਆ ਕਿਉਂਕਿ ਡਾਕਟਰਾਂ ਨੇ ਕਿਹਾ ਕਿ ਭਾਈ ਤੁਸੀਂ ਇਹਨੂੰ ਜੇਲ੍ਹ ਭੇਜ ਸਕਦੇ ਹੋ।
ਜਾ ਸਕਦੇ ਹੋ ਜਾਂ। ਹੂੰ।
ਤਾਂ ਕਰਕੇ ਉਹ ਸਵਾਲ ਪੈਦਾ ਹੋ ਗਿਆ ਸਾਹਿਬ, ਸਵਾਲ ਪੈਦਾ ਹੋ ਗਿਆ।
ਬਿਲਕੁਲ, ਕਹਿ ਲਓ ਕਿ ਇੱਕ ਸੀ ਤਾਂ ਟ੍ਰਿਕ ਕਰਨ ਦੀ ਕੋਸ਼ਿਸ਼, ਪਰ ਹੋ ਗਿਆ ਉਲਟੇ ਪਾਸੇ।
ਹੁਣ ਜਿਵੇਂ ਤੁਸੀਂ ਕਿਹਾ, ਹਾਂਜੀ, ਮਤਲਬ ਸ਼ਹਿਮਾਤ ਦੀ ਖੇਡ ਹੈ ਨਾ ਇਸ ਮਾਮਲੇ ਦੇ ਵਿੱਚ, ਕਿਉਂਕਿ ਮਾਮਲਾ ਜਿਹੜਾ ਹੈ ਉਹ ਆਲ ਰਾਊਂਡਰ <laughs> ਲਿਖ ਰਿਹਾ ਮੈਨੂੰ ਕੋਈ ਕਿ ਆਲ ਰਾਊਂਡਰ ਹੈ, ਨਹੀਂ ਐਸਾ ਨਹੀਂ ਹੈ, ਤੇ ਇੱਕ ਕਹਿ ਲਓ ਕਿ ਆਮ ਸਧਾਰਨ ਨੌਲੇਜ ਦੀ ਗੱਲ ਆ।
ਜੀ।
ਤਾਂ ਮਤਲਬ ਕਿ ਇਸ ਕਰਕੇ ਇਹ ਮਾਮਲਾ ਜਿਹੜਾ ਨਾ ਪੇਚੀਦਾ ਬਣ ਗਿਆ ਕਿ ਸ਼ਹਿ ਮਤ ਦੀ ਖੇਡ, ਹਾਈ ਪ੍ਰੋਫਾਈਲ ਮਾਮਲਾ ਹੈ ਜੀ।
ਹੂੰ।
ਤਾਂ ਵਿਜੀਲੈਂਸ ਵੀ ਕੋਈ ਕਸਰ ਨਹੀਂ ਸੀ ਛੱਡਣਾ ਚਾਹੁੰਦੀ, ਤੇ ਮੇਰੇ ਖਿਆਲ ਦੇ ਨਾਲ ਹੁਣ ਇਸ ਬਿਮਾਰੀ ਨੇ ਵਿਜੀਲੈਂਸ ਨੂੰ ਮਾਤ ਦੇ ਦਿੱਤੀ ਆ, ਇਹ ਗੱਲ ਤੇ ਮੰਨਣੀ ਪਏਗੀ।
ਜੀ।
ਤਾਂ ਉਹਨਾਂ ਨੂੰ ਹੁਣ ਦੁਬਾਰਾ ਤੋਂ ਕੋਰਟ 'ਚ ਜਾਣਾ ਪਊਗਾ ਕਿ ਭਾਈ ਸਾਨੂੰ ਰਿਮਾਂਡ ਮੁੜ ਤੋਂ ਦਿਓ।
ਹੂੰ। ਹੂੰ।
ਇਸ ਕਰਕੇ ਹੁਣ ਕੋਰਟ ਰਿਮਾਂਡ ਦਿੰਦੀ ਹੈ ਕਿ ਨਹੀਂ ਦਿੰਦੀ, ਉਹ ਕੋਰਟ ਤੇ ਨਿਰਭਰ ਕਰਦਾ ਹੈ ਜੀ।
ਬਿਲਕੁਲ। ਤੇ ਪਹਿਲਾਂ। ਜੀ। ਬਿਲਕੁਲ ਜੀ। ਅਬਰਾਰ ਸਾਹਿਬ ਕਹਿ ਰਹੇ ਨੇ ਕਿ ਦਰਦ ਤਾਂ ਕਦੋਂ ਵੀ ਉੱਠ ਜਾਂਦਾ ਭਾਈ ਪਥਰੀਆਂ ਦਾ, ਤੇ ਕਹਿੰਦੇ ਮੇਰੇ ਵੀ ਉੱਠ ਜਾਂਦਾ। ਬਿਲਕੁਲ ਜੀ, ਇਹ ਤੇ ਚਲੋ ਆਪਾਂ ਮਜ਼ਾਕ ਵਾਲੀ ਤੇ ਕੋਈ ਗੱਲ ਕਰਦੇ ਵੀ ਨਹੀਂ ਇਹਦੇ ਵਿੱਚ, ਬਿਮਾਰੀ ਤੇ ਬਿਮਾਰੀ ਹੈ।
ਨਹੀਂ, ਬਿਮਾਰੀ ਦਾ ਕਾਨੂੰਨ ਚਲੋ ਦੇਖੋ, ਕੋਈ ਵੀ ਬੰਦਾ ਹੈ, ਜੇ ਉਹ ਪੁਲਿਸ ਕਸਟਡੀ 'ਚ ਹੈ, ਜੇ ਉਹ ਡਰਾਮਾ ਕਰਦਾ ਹੈ, ਤਾਂ ਡਾਕਟਰਾਂ ਨੇ ਜਾ ਕੇ ਉਹਨੂੰ ਸਿੱਧਾ ਸਪਸ਼ਟ ਕਰਨਾ ਹੈ, ਠੀਕ ਹੈ ਨਾ ਜੀ।
ਹੂੰ। ਜੀ।
ਹੋ ਜਾਂਦਾ ਕਈ ਵਾਰ, ਬਤੇਰੇ ਬੰਦੇ ਆ ਜਿਹੜੇ ਕੁੱਟ ਤੋਂ ਡਰਦੇ, ਉੱਥੇ ਕਈ ਕੁਝ ਕਰਦੇ ਆ।
ਹੂੰ।
ਤਾਂ ਗੱਲ ਇਹ ਆ ਕਿ ਉਹ ਠੀਕ ਆ, ਜੇ ਕਿਸੇ ਨੇ ਕੋਈ ਬਹਾਨਾ ਲਾਇਆ ਤੇ ਡਾਕਟਰੀ ਰਿਪੋਰਟ ਹੈਗੀ ਆ, ਜੇ 4 mm ਦੀ ਪੱਥਰੀ ਦੀ ਰਿਪੋਰਟ ਆ ਤੇ ਇਹਦਾ ਮਤਲਬ ਕਿ ਟੈਸਟ ਹੋਇਆ ਹੋਏਗਾ ਜੀ।
ਜੀ। ਹੂੰ, ਬਿਲਕੁਲ, ਫਿਰ ਉਹਨੂੰ ਆਪਾਂ ਬਹਾਨਾ ਨਹੀਂ ਕਹਿ ਸਕਦੇ।
ਤੇ ਕਾਹਨੂੰ ਦੇਖੋ ਬਈ, ਮੈਂ ਤੇ ਕੱਲ ਵੀ ਕਿਹਾ ਸੀਗਾ ਕਿ ਹਾਲੇ ਟ੍ਰਾਇਲ ਚੱਲਣਾ ਹੈ, ਉਹ ਦੋਸ਼ੀ ਹੈ ਬੇਦੋਸ਼ੀ ਆ, ਹਾਲੇ ਸਿੱਧ ਹੋਣਾ ਹੈ, ਸਿੱਧ ਹੋਣਾ ਹੈ।
ਹੂੰ। ਆਹੋ, ਅਸੀਂ ਤੇ ਪਹਿਲਾਂ ਹੀ ਫੈਸਲੇ ਸੁਣਾ ਦਿੰਦੇ ਹਾਂ ਨਾ, ਕਈ ਵਾਰੀ ਬਾਹਲੇ ਕਾਹਲੇ ਹੋ ਜਾਂਦੇ ਹਾਂ ਅਸੀਂ।
ਅਸੀਂ ਸਰ ਉਹ ਲੋਕ ਹਾਂ, ਮਾਫ ਕਰਨਾ, ਅਸੀਂ ਦੂਜਿਆਂ ਦੀ ਗਲਤੀ ਦੇ ਬਹੁਤ ਵੱਡੇ ਜੱਜ ਹਾਂ ਤੇ ਆਪਣੀ ਗਲਤੀ ਦੇ ਵਕੀਲ ਬਹੁਤ ਤਗੜੇ ਹਾਂ।
ਬਿਲਕੁਲ।
ਸਾਡੀ ਇਹ ਫਿਤਰਤ ਹੈ ਸਰ।
ਆਹੋ, ਆਪਦੇ ਪੱਖ 'ਚ ਅਸੀਂ ਉਦੋਂ ਖੜ ਜਾਂਦੇ ਹਾਂ ਡਟ ਕੇ ਤੇ ਦੂਜੇ ਵਾਰੀ ਅਸੀਂ ਭੱਜ ਉਹਦੀ ਲੈਂਦੇ ਹਾਂ। ਖੈਰ ਚਲੋ ਜੀ, ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਮੈਂ ਤੇ ਪਹਿਲਾਂ ਹੀ ਕਿਹਾ ਸੀ ਕਿ ਕੁਝ ਨਹੀਂ ਹੋਣਾ, ਪਰ ਆਪਾਂ ਜੇ ਇਹ ਨਹੀਂ ਕਹਿ ਸਕਦੇ ਵੀ ਕੁਝ ਨਹੀਂ ਹੋਇਆ। ਇੰਤਜ਼ਾਰ ਕਰਦੇ ਹਾਂ ਕੀ ਹੁੰਦਾ ਹੈ। ਖੈਰ, ਇਸ ਖਬਰ ਤੋਂ ਅੱਗੇ ਨੂੰ ਚੱਲਦੇ ਹਾਂ, ਨਾਲ ਤੁਹਾਡਾ ਸਵਾਗਤ ਵੀ ਕਰਦੇ ਹਾਂ ਜੀ, ਪ੍ਰੋਗਰਾਮ ਨੂੰ ਸ਼ੇਅਰ ਕਰਨ ਦੀ ਗੁਜ਼ਾਰਿਸ਼ ਵੀ ਕਰਦੇ ਹਾਂ। ਮਿੰਟੂ ਜੀ, ਕੱਲ੍ਹ ਗੱਲ ਕੀਤੀ ਸੀ ਫਾਜ਼ਿਲਕਾ ਦੀ, ਉੱਥੇ ਐਸਐਸਪੀ ਸਾਹਿਬ ਨੂੰ ਜਿਹੜਾ ਕੀਤਾ ਸੀ ਸਸਪੈਂਡ, ਤੇ ਉਹਦੇ ਮਾਮਲੇ 'ਚ ਕਹਿੰਦੇ ਵੀ ਤਿੰਨ ਸਾਥੀ ਨਾਲ ਤਾਂ ਹੋਰ ਸੀਗੇ, ਪਰ ਜਿਹੜੇ ਹੋਰ ਵੀ ਕੁਝ ਰਡਾਰ ਤੇ ਨੇ, ਕੋਈ ਰੀਡਰ ਵਗੈਰਾ ਜਾਂ ਕੁਝ ਹੋਰ ਨਾਲ ਜੁੜੇ ਹੋਏ ਸੀ, ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਹੈ, ਉੱਥੋਂ ਵੀ ਕੁਝ ਨਿਕਲ ਸਕਦਾ ਹੋਰ ਨਵੀਆਂ ਚੀਜ਼ਾਂ।
ਨਹੀਂ ਦੇਖੋ, ਉਹਦੇ ਵਿੱਚ ਪਤਾ ਨਹੀਂ ਹੁਣ ਕਿਹਦੇ ਕਿਹਦੇ ਤੋਂ ਪੁੱਛਗਿੱਛ ਕਰੂਗੇ, ਮੈਨੂੰ ਨਹੀਂ ਪਤਾ।
ਹੂੰ।
ਚਾਰ ਤੇ ਇਹਨਾਂ ਨੇ ਫੜੇ ਆ, ਐਸਐਸਪੀ ਸਸਪੈਂਡ ਕਰ ਦਿੱਤਾ। ਹੁਣ ਜਿਹੜੇ ਐਸਐਸਪੀ ਨੂੰ ਇਹਨਾਂ ਨੇ ਸਸਪੈਂਡ ਕੀਤਾ, ਮੈਂ ਜਿਵੇਂ ਤੁਹਾਨੂੰ ਕਿਹਾ ਸੀਗਾ ਬਰਾੜ ਸਾਹਿਬ ਕਿ ਬੜੇ ਚਰਚਿਤ ਅਫਸਰ ਹੈ।
ਜੀ, ਹੂੰ।
ਅੱਜ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੱਖ ਦੇ ਵਿੱਚ ਵੀ ਬਹੁਤ ਸਾਰੇ ਪੋਸਟ ਜਾਂ ਕਮੈਂਟ ਜਿਹੜੇ ਹੋ ਰਹੇ ਆ।
ਹੋ ਰਹੇ ਆ, ਬਿਲਕੁਲ।
ਪਰ ਇਸ ਦਰਮਿਆਨ ਜਿਹੜੀ ਵੇਖਣ ਵਾਲੀ ਗੱਲ ਇਹ ਆ, ਕਿਉਂਕਿ ਪੁੱਛਗਿੱਛ ਤੇ ਦੇਖੋ ਮਾਮਲਾ ਮੁੱਖ ਮੰਤਰੀ ਦੇ ਦਫ਼ਤਰ ਦੇ ਨਾਲ ਜੁੜਿਆ, ਬਤੇਰਾ ਕੁਝ ਹੋਏਗਾ।
ਹੂੰ।
ਪਰ ਸਰ ਇਹ ਜਿਹੜੀ ਬਾਰਡਰ ਬੈਲਟ ਆ ਨਾ, ਜਿਹੜੀ ਇਧਰੋਂ ਸ਼ੁਰੂ ਹੁੰਦੀ ਆ ਅਬੋਹਰ ਫਾਜ਼ਿਲਕਾ ਤੋਂ ਤੇ ਉਹ ਚਲੇ ਜਾਂਦੀ ਆ ਲਾ ਲਓ ਮਾਝੇ ਦੇ ਵਿੱਚ, ਸਰ ਇਸ ਬਾਰਡਰ ਬੈਲਟ ਦੇ ਬਹੁਤ ਸਾਰੇ ਇਲਾਕੇ ਜਾਂ ਬਹੁਤ ਸਾਰੇ ਨੇਤਾ ਜਿਹੜੇ ਆ ਉਹ ਸਮਝ ਲਓ ਰਡਾਰ ਤੇ ਹੀ ਆ।
ਹੂੰ। ਜੀ।
ਜਦੋਂ ਵੀ ਟਿਕਟਾਂ ਕੱਟੀਆਂ ਗਈਆਂ, ਮੇਰੀ ਗੱਲ ਨੋਟ ਡਾਊਨ ਕਰ ਲਓ ਉੱਥੇ ਪੈਨ ਨਾਲ, ਇਹ ਸਭ ਤੋਂ ਜ਼ਿਆਦਾ ਉੱਡਣਗੀਆਂ ਇਸ ਏਰੀਏ 'ਚੋਂ, ਇਹਨਾਂ 'ਚੋਂ ਹੀ ਬੰਦੇ ਭੱਜਣਗੇ।
ਹੂੰ। ਹੂੰ।
ਤੁਹਾਨੂੰ ਇਹ ਵੀ ਦੱਸ ਦੇਣਾ, ਜਾ ਕੇ ਭਾਜਪਾ ਦੀ ਕੁੱਛੜ 'ਚ ਬਹਿਣ ਵਾਲਿਆਂ 'ਚ ਇਹ ਬੰਦੇ ਜ਼ਿਆਦਾ ਆਉਣਗੇ।
ਜੀ।
ਇਹ ਗੱਲ ਮੈਂ ਤੁਹਾਨੂੰ ਅੱਜ ਕਹਿ ਦਿੰਨਾ, ਇਹ ਗੱਲ ਅੱਜ ਤੁਹਾਨੂੰ ਦੱਸ ਦਿੰਨਾ ਮੈਂ ਕਿ ਬਹੁਤ ਭੱਜਣਗੇ ਵੀ ਹਾਰ ਜਾਂਗੇ, ਹਾਰ ਜਾਈਏ, ਭਾਜਪਾ ਦੀ ਕੁੱਛੜ ਚੜ੍ਹ ਜਾਈਏ, ਘੱਟੋ ਘੱਟ ਬਚੇ ਰਹਾਂਗੇ।
ਹੂੰ, ਕਿਉਂਕਿ ਫਿਰ ਬਚਣਾ ਵੀ ਹੁੰਦਾ, ਮੌਕਾ ਵੀ ਤੇ ਚਾਹੀਦਾ ਹੁੰਦਾ। ਹੂੰ। ਬਚੇ ਰਵਾਂਗੇ, ਬਿਲਕੁਲ ਜੀ।
ਕਹਾਣੀਆਂ ਬਹੁਤ ਨੇ ਸਭ, ਆਉਣ ਦਿਓ ਸਮਾਂ, ਇੱਕ ਇੱਕ ਕਰਕੇ ਸਾਰੀਆਂ ਸਾਹਮਣੇ ਆਉਣੀਆਂ।
ਹੂੰ। ਹੂੰ।
ਹੁਣ ਇਹ ਜਿਹੜਾ ਫਾਜ਼ਿਲਕਾ ਹੈ, ਫਾਜ਼ਿਲਕਾ ਨੂੰ ਭੂਗੋਲਿਕ ਤੌਰ ਤੇ ਸਮਝੋ, ਇਹ ਬੜਾ ਸੈਂਸਿਟਿਵ ਹੈ।